ਹੁਣੇ-ਹੁਣੇ ਫਰੀਦਕੋਟ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ। ਫਰੀਦਕੋਟ ਪੁਲਿਸ ਵੱਲੋਂ ਡਰੱਗ ਅਸਲਾ ਮੋਡਿਊਲ ਦਾ ਕੀਤਾ ਪਰਦਾਫਾਸ਼, ਨਜਾਇਜ਼ ਅਸਲੇ ਅਤੇ ਹੈਰੋਇਨ ਸਮੇਤ ਦੋ ਦੋਸ਼ੀਆਂ ਨੂੰ ਕੀਤਾ ਕਾਬੂ। ਗ੍ਰਿਫਤਾਰ ਦੋਸ਼ੀਆਂ ਖਿਲਾਫ ਪਹਿਲਾਂ ਵੀ ਕਤਲ ਦੀ ਕੋਸ਼ਿਸ਼, ਚੋਰੀ ਅਤੇ ਹੋਰ ਧਾਰਾਵਾਂ ਤਹਿਤ ਤਿੰਨ ਮੁਕੱਦਮੇ ਦਰਜ ਹਨ। ਡਾਕਟਰ ਪ੍ਰਗਿਆ ਜੈਨ ਐਸਐਸਪੀ ਫਰੀਦਕੋਟ ਦੇ ਨਿਰਦੇਸ਼ਾਂ ਤਹਿਤ ਫਰੀਦਕੋਟ ਜ਼ਿਲ੍ਹੇ ਅੰਦਰ ਅਪਰਾਧਿਕ ਤੱਤਾਂ ਅਤੇ ਨਸ਼ਾ ਤਸਕਰਾਂ ਖਿਲਾਫ ਵਿਸ਼ੇਸ਼ ਮੁਹਿੰਮ ਵਿੱਢੀ ਹੋਈ ਹੈ। ਇਸੇ ਤਹਿਤ ਇੱਕ ਹੋਰ ਵੱਡੀ ਸਫਲਤਾ ਹਾਸਲ ਕਰਦੇ ਹੋਏ ਸ਼੍ਰੀ ਜੋਗੇਸ਼ਵਰ ਸਿੰਘ ਗੁਰਾਇਆ ਐਸਪੀ ਫਰੀਦਕੋਟ ਦੀ ਰਹਿਨੁਮਾਈ ਅਤੇ ਸ਼੍ਰੀ ਅਵਤਾਰ ਸਿੰਘ ਡੀਐਸਪੀ ਫਰੀਦਕੋਟ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੀਆਈਏ ਸਟਾਫ ਜੈਤੋ ਵੱਲੋਂ ਇੱਕ ਡਰੱਗ ਅਸਲਾ ਮੋਡਿਊਲ ਵਿੱਚ ਸ਼ਾਮਲ ਦੋ ਦੋਸ਼ੀਆਂ ਨੂੰ ਇੱਕ ਨਜਾਇਜ਼ ਅਸਲੇ ਅਤੇ ਦਸ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ। ਤੁਸੀਂ ਵੀ ਦੇਖੋ ਪੂਰੀ ਰਿਪੋਰਟ ਪੰਜਾਬੀ ਵਿਰਸਾ ਨਿਊਜ਼ ਦੇ ਨਾਲ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਤੁਹਾਡਾ ਆਪਣਾ ਟੀਵੀ ਚੈਨਲ ਪੰਜਾਬੀ ਵਿਰਸਾ ਨਿਊਜ਼। ਭਰੋਸੇਯੋਗ ਖਬਰਾਂ ਲਈ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ।
ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੇ ਜੀਓ, ਐਸਐਚਓ ਤੇ ਸਾਰੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹੇ ਅੰਦਰ ਕੋਈ ਵੀ ਨਸ਼ਾ ਤਸਕਰ ਜਾਂ ਕੋਈ ਕ੍ਰਾਈਮ ਕਰਨ ਵਾਲਾ ਜਵਾਨ ਹੈ, ਬੰਦਾ ਜਿਹੜਾ ਉਹ ਜ਼ਿਲ੍ਹੇ 'ਚ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਲੜੀ ਦੇ ਤਹਿਤ ਕੱਲ੍ਹ ਸਾਡੇ ਇੰਚਾਰਜ ਸੀਗੇ ਜੈਤੋ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਨਿਗਰਾਨੀ ਹੇਠ ਹੌਲਦਾਰ ਗੁਰਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਦਬੜੀਖਾਨਾ ਰੋਡ ਤੇ ਮੌਜੂਦ ਸੀ, ਤਾਂ ਇਹਨਾਂ ਨੇ ਉੱਥੇ ਇੱਕ ਮੋਟਰਸਾਈਕਲ ਰੋਕ ਕੇ ਉਹਨੂੰ ਚੈੱਕ ਕੀਤਾ। ਉਹਦੇ ਵਿੱਚੋਂ ਸਾਨੂੰ ਦਸ ਗ੍ਰਾਮ ਹੈਰੋਇਨ, ਇੱਕ ਪਿਸਟਲ ਬੱਤੀ ਬੋਰ ਦੇਸੀ, ਦੋ ਰੌਂਦ ਜਿੰਦਾ ਬਰਾਮਦ ਹੋਏ। ਇਹ ਦੋਸ਼ੀ ਦੋਨੇ ਹੈਗੇ ਪ੍ਰੀਤ ਇਲੀਅਸ ਗਗਨਦੀਪ ਵਾਸੀ ਟਿੱਬੀ ਸਾਹਿਬ ਰੋਡ ਜੈਤੋ, ਦੂਜਾ ਅਰਬਾਜ਼ ਖਾਨ ਇਲੀਅਸ ਨਿੱਕਾ, ਇਹ ਵੀ ਇਸੇ ਐਡਰੈਸ ਦਾ ਰਹਿਣ ਵਾਲਾ। ਇਹਨਾਂ ਤੋਂ ਬਰਾਮਦਗੀ ਤੋਂ ਬਾਅਦ ਐਫ I R number ਦੋ ਸੌ ਅੱਠ ਮਿਤੀ ਅਠਾਰਾਂ ਬਾਰਾਂ ਪੱਚੀ ਅੰਡਰ ਸੈਕਸ਼ਨ ਇੱਕੀ ਵੀਹ ਇਕਾਹਠ ਪਚਾਸੀ N D P S act ਤੇ ਪੱਚੀ ਆਰਮਜ਼ ਐਕਟ ਪੀ ਐਸ ਜੈਤੋ ਦਾ ਰਜਿਸਟਰ ਕਰਕੇ ਦੋਸ਼ੀਆਂ ਦੇ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਸਰ, ਕਿੱਥੋਂ ਵੈਪਨ ਆਇਆ, ਕੁਝ ਪਤਾ ਚੱਲ ਸਕਦਾ ਕਿੱਥੋਂ ਬਰਾਮਦ ਹੋਇਆ?
ਇਹ ਰਿਮਾਂਡ ਤੇ ਲਿਆਂਦੇ ਬੰਦੇ ਜੀ, ਕਰ ਰਹੇ ਆ ਪਤਾ।
ਇਹ ਰਹਿਣ ਵਾਲਾ ਕਿੱਥੋਂ ਦਾ ਬੰਦਾ ਹੈ?
ਇਹ ਪਿੱਛੋਂ ਯੂਪੀ ਦਾ ਅਰਬਾਜ਼ ਖਾਨ, ਵੈਸੇ ਇਸ ਟਾਈਮ ਜੈਤੋ ਰਹਿ ਰਿਹਾ।
ਕੋਈ ਪਹਿਲਾਂ ਵੀ ਮਾਮਲੇ ਕੋਈ ਦਰਜ?
ਇਹ ਪ੍ਰੀਤ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਜੀ, ਤਿੰਨ ਸੌ ਸੱਤ ਦਾ, ਇੱਕ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ, ਇੱਕ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ।
ਠੀਕ ਕਰ।